ਅਸੀਂ ਘਨੌਰ ਖੁਰਦ ਜ਼ਿਲ੍ਹਾ Sangrur ਦੀ ਮੰਡੀ 'ਚ ਖੜ੍ਹੇ ਹਾਂ। ਇੱਥੇ ਕਿਸਾਨਾਂ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀਆਂ ਵੱਧ ਤੋਲਣ ਦੀਆਂ, ਜਿਸ ਤੇ ਚੇਅਰਮੈਨ ਰਾਜਵਿੰਦਰ ਸਿੰਘ ਰਾਜ ਨੇ ਆ ਕੇ ਕੰਡਾ ਚੈੱਕ ਕੀਤਾ ਔਰ ਉਹਦੇ ਵਿੱਚ ਵੱਧ ਤੋਲ ਪਾਇਆ ਗਿਆ। ਚੇਅਰਮੈਨ ਸਾਹਿਬ ਤੋਂ ਪੁੱਛਦੇ ਹਾਂ ਉਹਨਾਂ ਦਾ ਕੀ ਕਹਿਣਾ ਦੇ ਬਾਰੇ। ਚੇਅਰਮੈਨ ਸਾਹਿਬ, ਨੇੜੇ ਹੋਇਓ। ਚੇਅਰਮੈਨ ਸਾਹਿਬ, ਇਹ ਜਿਹੜਾ ਤੁਸੀਂ ਗੱਟੇ ਤੋਲੇ ਨੇ, ਕੀ ਕੀ ਗੜਬੜੀਆਂ ਪਾਈਆਂ ਨੇ ਇੱਥੇ?
ਹਾਂਜੀ, ਇਹ ਜੀ ਅੱਜ ਮੈਂ ਘਨੌਰ ਖੁਰਦ ਮੰਡੀ ਦੇ ਵਿੱਚ ਅਚਨਚੇਤ ਦੌਰਾ ਕੀਤਾ ਜੀ। ਇਹਦੇ ਵਿੱਚ ਨੌ ਸੌ ਗ੍ਰਾਮ ਤੋਂ ਘੱਟ ਪਾਇਆ ਵੱਧ ਪਾਈ ਗਈ ਹੈ ਜੀ ਬੋਰੀ ਨੌ ਸੌ ਗ੍ਰਾਮ ਦੇ ਆਸ-ਪਾਸ, ਕਿਉਂਕਿ ਛੇ ਸੌ ਗ੍ਰਾਮ ਬਾਰਦਾਨਾ ਜੀ, ਉਹਦੇ ਹਿਸਾਬ ਨਾਲ ਨੌ ਸੌ ਗ੍ਰਾਮ ਵੱਧ ਚੁੱਕੀ ਗਈ ਹੈ ਜੀ। ਇਹ ਕਿਹੜੀ ਟ੍ਰੇਡਿੰਗ ਕੰਪਨੀ ਹੈ ਜੀ?
ਦੇਵਦਰਸ਼ਨ, ਦੇਵਰਾਜ ਦਰਸ਼ਨ
ਦੇਵਰਾਜ ਦਰਸ਼ਨ ਕੁਮਾਰ ਜੀ।
ਕੁਮਾਰ।
ਜੋ ਬਣਦੀ ਕਾਰਵਾਈ ਕੀਤੀ ਜਾਏਗੀ ਜੀ, ਜਿੰਨੀ ਕਿਸਾਨ ਦੀ ਭਰਪਾਈ ਹੋਏਗੀ ਉਹਨੇ ਦਾ ਚੈੱਕ ਦਵਾਇਆ ਜਾਏਗਾ ਜੀ। ਬਾਕੀ ਬਣਦੀ ਕਾਰਵਾਈ ਕੀਤੀ ਜਾਏਗੀ ਜੀ, ਨਾਲ ਦੀ ਨਾਲ ਤੁਰੰਤ ਕਾਰਵਾਈ ਕੀਤੀ ਜਾਏਗੀ। ਕੋਈ ਮੇਰੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਇਸ ਵਿਸ਼ੇ ਦੇ ਵਿੱਚ। ਧੰਨਵਾਦ।
ਤੁਸੀਂ ਪਹਿਲਾਂ ਵੀ ਮੰਡੀਆਂ ਦਾ ਦੌਰਾ ਕੀਤਾ, ਇੰਨੇ ਬਾਜਵੇ ਪਰਸੋਂ ਤੁਸੀਂ ਆੜ੍ਹਤੀਏ ਦਾ ਲਾਇਸੈਂਸ ਕੈਂਸਲ ਕੀਤਾ। ਇੱਥੇ ਕੀ ਕੀ ਕਾਰਵਾਈ ਬਣਦੀ ਹੈ ਜਿਹੜਾ ਵੱਧ ਤੋਲਣ ਦਾ ਹੈਗਾ ਜੀ?
ਜੋ ਬਣਦੀ ਕਾਰਵਾਈ ਕੀਤੀ ਜਾਏਗੀ ਜੀ, ਜੋ ਉਸ ਤਰ੍ਹਾਂ ਹੀ ਕਾਰਵਾਈ ਕੀਤੀ, ਕਿਸੇ ਨਾਲ ਕੋਈ ਲਿਹਾਜ਼ ਨਹੀਂ, ਕਿਸੇ ਨਾਲ ਕੋਈ ਮੈਂ ਉਹ ਨਹੀਂ ਕਰਨੀ ਹੈਗੀ। ਜੋ ਬਾਕੀ ਕਿਸਾਨ ਖੜੇ ਨੇ ਇਹਨਾਂ ਦੇ ਸਾਹਮਣੇ ਵੇਟ ਕੀਤਾ ਗਿਆ ਜੀ, ਨੌ ਸੌ ਗ੍ਰਾਮ ਵੱਧ ਪਾਈ ਗਈ ਜੀ। ਇਹਦੀ ਜੋ ਬਣਦੀ ਕਾਰਵਾਈ ਅਸੀਂ ਆਪਦੇ ਕਾਨੂੰਨੀ ਤੌਰ ਤੇ ਕਾਰਵਾਈ ਕਰਾਂਗੇ ਜੀ। ਕੋਈ ਲਿਹਾਜ਼ ਨਹੀਂ ਕਿਸੇ ਨਾਲ, ਕੋਈ ਉਹ ਨਹੀਂ।
Thank you.
ਕਿਸਾਨ ਨੂੰ ਬਣਦਾ ਮੁਆਵਜ਼ਾ ਦਿਓ।
ਸਾਡੇ ਨਾਲ ਕਿਸਾਨ ਨੇ ਇੱਥੇ ਘਨੌਰ ਖੁਰਦ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਨੂੰ ਇੱਥੇ ਕੀ ਕੀ ਲੱਗਦਾ ਵੀ ਕੀ ਘਾਟਾ ਨੇ ਜੀ?
ਇਹ ਸਾਨੂੰ ਘਾਟਾ ਇੱਕ ਤਾਂ ਜੀ ਅੱਠ ਅੱਠ ਦਿਨ ਬੈਠੇ ਨੂੰ ਹੋ ਗਏ, ਦੂਜੀ ਮਾਰ ਜਿਹੜੀ ਆ ਪੈ ਜਾਂਦੀ ਹੈ ਸਾਨੂੰ ਆ ਜਿਹੜੀ ਤੁਸੀਂ ਫੜੀ ਆ।
ਹਾਂਜੀ ਜੀ, ਹਾਂ
ਜੇ ਅਸੀਂ ਫੜਦੇ ਹਾਂ ਜੀ, ਸਾਨੂੰ ਤਾਂ ਕੋਈ ਲਵੇ ਵੀ ਨਹੀਂ ਲੱਗਣ ਦਾ, ਲਵੇ ਵੀ ਨਹੀਂ ਲੱਗਣ ਦਾ।
ਜੀ।
ਤੁਸੀਂ ਫੜ ਲਈ, ਚੰਗੀ ਗੱਲ ਕਰੀ।
ਤੁਸੀਂ ਕੀ ਮੰਗ ਕਰਦੇ ਹੋ ਜਿਹੜੀ ਇਹ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਇਹਦੇ ਤੇ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਜਿਵੇਂ ਇਹਨਾਂ ਦੇ ਚੇਅਰਮੈਨ ਨੇ ਕਿਹਾ ਵੀ ਕਾਰਵਾਈ ਬਣਨੀ ਹੋਣੀ ਚਾਹੀਦੀ ਹੈ, ਸਾਡੀ ਲੁੱਟ ਨਾ ਹੋਵੇ ਇਹ।
ਓਕੇ,
ਇਹ ਸਾਡੀ ਲੁੱਟ ਨਾ ਹੋਵੇ, ਬੇਨਤੀ ਹੈ ਸਾਡੀ।
ਠੀਕ ਹੈ ਜੀ। ਚੇਅਰਮੈਨ ਸਾਹਿਬ ਤੇ ਕਿਸਾਨਾਂ ਦਾ ਕਹਿਣਾ ਹੈ ਵੀ ਜਿਹੜੇ ਵੀ ਆੜ੍ਹਤੀਏ ਕਿਸਾਨਾਂ ਦੀ ਲੁੱਟ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਦਾਣਾ ਮੰਡੀ ਘਨੌਰੀ ਕਲਾਂ ਵਿਖੇ ਖੜ੍ਹੇ ਹਾਂ, ਜ਼ਿਲ੍ਹਾ Sangrur ਦੀ ਇਹ ਵਧੀਆ ਵੱਡੀ ਮੰਡੀ ਹੈ। ਇੱਥੇ ਦੌਰਾ ਕਰਨ ਵਾਸਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜਵਿੰਦਰ ਸਿੰਘ ਰਾਜ ਆਏ ਤੇ ਉਹਨਾਂ ਨੇ ਆ ਕੇ ਤੋਲ ਚੈੱਕ ਕਰਿਆ ਔਰ ਤੋਲ ਦੇ ਵਿੱਚ ਜਿਹੜਾ ਨੁਕਸ ਪਾਇਆ ਗਿਆ, ਵੱਧ ਕਣਕ ਤੋਲੀ ਗਈ ਹੈ। ਉਹਨਾਂ ਨਾਲ ਆਪਾਂ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਪੂਰਾ ਮਾਮਲਾ ਹੈ ਕੀ ਹੈ। ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਇਹ ਕੀ ਮਸਲਾ ਜੀ ਮੰਡੀ ਦੇ ਵਿੱਚ ਕੀ ਇਹ ਰੌਲਾ ਪਿਆ ਜਿਹੜਾ ਹੁਣ ਕੀ ਦੇਖਿਆ ਤੁਸੀਂ?
ਮੈਂ ਜੀ ਅਚਨਚੇਤ ਅੱਜ ਘਨੌਰੀ ਮੰਡੀ ਦਾ ਦੌਰਾ ਕਰਿਆ ਜੀ, ਤੇ ਨਾਲ ਮੇਰਾ ਸਟਾਫ ਵੀ ਨਾਲ ਹੈ ਜੀ। ਤੇ ਅਸੀਂ ਦੌਰਾ ਕਰਨ ਦੇ ਦੌਰਾਨ ਅਸੀਂ ਜੇ ਐਸ ਟ੍ਰੇਡਿੰਗ ਕੰਪਨੀ ਦੀ ਦੁਕਾਨ ਤੇ ਆ ਕੇ ਤੋਲ ਚੈੱਕ ਕਰਿਆ, ਜੇ ਕਿ ਪੰਜ ਸੌ ਗ੍ਰਾਮ ਦੇ ਲਗਭਗ ਬੋਰੀ ਵੱਧ ਵੀ ਪਾਈ ਗਈ ਹੈ ਜੀ।
ਹੂੰ
ਅਸੀਂ ਨਾਲ ਹੀ ਹੁਣ ਜੁਰਮਾਨਾ ਕਰਨ ਲੱਗੇ ਹਾਂ ਜੀ, ਤੇ ਜੋ ਧਾਰਾ ਬਣੂਗੀ, ਜੋ ਕਾਰਵਾਈ ਬਣਦੀ ਕਾਰਵਾਈ ਅਸੀਂ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਜੀ।
ਨਾਲ ਦੀ ਨਾਲ ਮੇਰਾ ਸਟਾਫ ਵੀ ਨਾਲ ਆ ਜੀ ਅੱਜ, ਤੇ ਅਸੀਂ ਕੋਈ ਇਹ ਚੀਜ਼ ਨੂੰ ਬਖਸ਼ਦੇ ਨਹੀਂ ਕਿਸੇ ਨੂੰ ਵੀ ਕੋਈ ਸਾਡਾ ਕਿਸੇ ਨਾਲ ਕੋਈ ਉਹ ਹੈ। ਦੇਖੋ, ਮੈਂ ਜੋ ਕਾਰਵਾਈ ਬਣਦੀ ਕਰੂੰਗੀ ਵੀ ਕਿਸਾਨਾਂ ਦੇ ਹਿੱਤ 'ਚ ਹੈ ਜੀ। ਮੈਂ ਬਿਲਕੁਲ ਕਿਸਾਨ ਮੇਰੇ ਨਾਲ ਨੇ ਜੀ, ਮੈਂ ਕਿਸਾਨਾਂ ਦੇ ਹੱਕੀ ਪੱਕੀ ਗੱਲ ਕਰਨੀ ਹੈ ਜੀ। ਇਹ ਨਹੀਂ ਹੈਗਾ ਵੀ ਇਹਨਾਂ ਦੀ ਲੁੱਟ ਹੋਵੇ, ਮੈਂ ਨਹੀਂ ਇਹ ਹੁਣ ਹੋਣ ਦਊਂਗਾ ਬਿਲਕੁਲ। ਮੈਂ ਸਾਰੀਆਂ ਮੰਡੀਆਂ 'ਚ ਗਿਆ ਜੀ ਔਰ ਬਾਈ ਦੀਆਂ ਬਾਈ ਮੰਡੀਆਂ ਚੈੱਕ ਕਰ ਰਿਹਾ। ਮੈਂ ਕੋਈ ਮੰਡੀ ਇਹ ਨਹੀਂ ਹੈਗੀ ਮੈਂ ਕੋਈ ਮੇਰਾ ਪਰਸਨ ਬੰਦਾ ਹੈ, ਮੇਰਾ ਕੋਈ ਦੋਸਤ ਹੈ, ਮਿੱਤਰ ਹੈ, ਮੈਂ ਉਹਨੂੰ ਛੱਡੂੰਗਾ, ਬਿਲਕੁਲ ਨਹੀਂ ਜੀ। ਇਹਦੇ ਕਰਕੇ ਮੇਰੀ ਕੋਈ ਲਿਹਾਜ਼ ਨਹੀਂ ਕਿਸੇ ਨਾਲ ਹੈਗੀ ਇਸ ਚੀਜ਼ ਦੀ, ਕਿਉਂਕਿ ਅਨਾਜ ਦੀ ਜੋ ਕਿਸਾਨ ਦੀ ਕਣਕ ਹੈ ਜੀ, ਕਿਉਂਕਿ ਰਾਤਾਂ ਹਨੇਰਿਆਂ ਨਾਲ ਵੀ ਪਾਲਦਾ ਜਾ ਕੇ ਰਾਤਾਂ ਨੂੰ ਲਾਈਟ, ਤੇ ਇਸ ਕਰਕੇ ਇਹ ਹੈ ਵੀ ਇਹ ਚੀਜ਼ ਦੀ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ। ਤੋਲ ਵੱਧ ਬਿਲਕੁਲ ਮੈਂ ਮੇਰਾ ਉਹ ਹੋਊਗਾ, ਬਰਦਾਸ਼ਤ ਹੋਊਗਾ। ਜੋ ਜੁਰਮਾਨਾ ਜੋ ਬਣਦਾ ਮੈਂ ਬਿਲਕੁਲ ਕਾਰਵਾਈ ਕਰਾਂਗਾ ਜੀ।
ਕਿਸਾਨ ਨੂੰ ਦਵਾਇਆ ਜਾਂਦਾ।
ਪਿਛਲੇ ਦਿਨੀ ਤੁਸੀਂ ਬਾਕੀ ਮੰਡੀਆਂ ਦਾ ਦੌਰਾ ਕਰਿਆ, ਇੰਨੇ ਬਾਜਵੇ ਦੇ ਵਿੱਚ ਬਹੁਤ ਵੀਡੀਓ ਵਾਇਰਲ ਹੋਈਆਂ ਤੀਆਂ, ਤੁਸੀਂ ਉੱਥੇ ਜਾ ਕੇ ਮਤਲਬ ਉੱਥੇ ਵੀ ਚੈੱਕ ਕੀਤਾ ਔਰ ਉੱਥੇ ਆੜ੍ਹਤੀਏ ਦਾ ਤੁਸੀਂ ਲਾਇਸੈਂਸ ਵੀ ਕੈਂਸਲ ਕੀਤਾ ਔਰ ਬਾਕੀ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਵੀ ਤੁਸੀਂ ਨੋਟਿਸ ਕੱਢੇ ਨੇ।
ਬਿਲਕੁਲ ਕੀਤਾ ਜੀ, ਅੱਜ ਨੋਟਿਸ ਕੱਢਤਾ ਉਹਨਾਂ ਨੂੰ ਬਿਲਕੁਲ।
ਤੇ ਇਹ ਇੱਥੇ ਜਿਹੜੀ ਬਣਦੀ ਇਹ ਕੀ ਇਸ ਆੜ੍ਹਤੀਏ ਦਾ ਵੀ ਲਾਇਸੈਂਸ ਕੈਂਸਲ ਕੀਤਾ ਜਾਊ?
ਦੇਖੋ, ਜੋ ਇਹਨੂੰ ਨੋਟਿਸ ਵੀ ਕੱਢਿਆ ਜਾਊਗਾ, ਜੋ ਲਾਇਸੈਂਸ ਕੈਂਸਲ ਕਰਨ ਦੀ ਪ੍ਰਕਿਰਿਆ ਬਣਦੀ ਤਾਂ ਜ਼ਰੂਰ ਕਰੀ ਜਾਊ ਜੀ। ਇਸ ਕਰਕੇ ਕੋਈ ਲਿਹਾਜ਼ ਨਹੀਂ ਹੈਗੀ ਜੀ। ਇਹ ਗੱਲ ਵੀ ਜੋ ਵੀ ਕਿਸਾਨ ਦੀ ਵੱਧ ਭਰਪਾਈ ਆ, ਉਹਨੂੰ ਬਣਦਾ ਜੇ ਫਾਰਮ ਰਾਹੀਂ ਚੈੱਕ ਵੀ ਦਿੱਤਾ ਜਾਊਗਾ ਜੀ।
ਚੇਅਰਮੈਨ ਰਾਜਵਿੰਦਰ ਸਿੰਘ ਦਾ ਕਹਿਣਾ ਹੈ ਵੀ ਜਿਹੜੀ ਕਿਸਾਨ ਦੀ ਲੁੱਟ ਹੋਈ ਹੈ ਉਹਨੂੰ ਉਸ ਜਿਹੜਾ ਚੈੱਕ ਹੈ ਉਹ ਵੀ ਦਵਾਇਆ ਜਾਵੇਗਾ ਔਰ ਵੱਧ ਤੋਲਣ ਦਾ ਜਿਹੜਾ ਅੱਧਾ ਕਿਲੋ ਵੱਧ ਤੋਲਦੇ ਨੇ ਕਣਕ ਗੱਟੇ ਮਗਰ, ਉਹਦਾ ਮਤਲਬ ਬਣਦੀ ਕਾਰਵਾਈ ਹੈ ਜਿਹੜੀ ਉਹ ਸਖਤ ਕਾਰਵਾਈ ਕੀਤੀ ਜਾਊਗੀ। ਸਾਡੇ ਨਾਲ ਮੰਡੀ ਦੇ ਵਿੱਚ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਜਿਹੜੀ ਘੱਟ ਤੋਲਣ ਵਾਲੀ ਗੱਲ ਹੈ ਜੀ, ਚੇਅਰਮੈਨ ਸਾਹਿਬ ਨੇ ਮਤਲਬ ਅੱਧਾ ਕਿਲੋ ਬੋਰੀ ਚੋਂ ਘੱਟ ਨਿਕਲੀ ਹੈ, ਇਹ ਕਿਸਾਨਾਂ ਦੀ ਇੱਥੇ ਲੁੱਟ ਹੋ ਰਹੀ ਹੈ, ਤੁਸੀਂ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੈਂ ਤਾਂ ਇਹ ਚੇਅਰਮੈਨ ਸਾਹਿਬ ਦਾ, ਸਾਰੇ ਸਟਾਫ ਦਾ ਬਹੁਤ ਧੰਨਵਾਦੀ ਹਾਂ ਜੀ, ਵੀ ਜਿਹੜੀ ਇਹ ਸਾਡੀ ਅੱਧਾ ਕਿਲੋ ਵੱਧ ਤੋਲੀ ਜਾਂਦੇ ਨੇ।
ਹੂੰ
ਅਸੀਂ ਤਾਂ ਪਹਿਲਾਂ ਹੀ ਮਹਿੰਗਾਈ ਦੇ ਮਾਰੇ ਹੋਏ ਹਾਂ, ਠੇਕਿਆਂ ਦੇ ਮਾਰੇ ਹੋਏ ਹਾਂ, ਤੇ ਵੀ ਸਾਡਾ ਜੇ ਇਹ ਨਾ ਗੌਰ ਕਰਨ ਸਾਨੂੰ ਤਾਂ ਹੋਰ ਵੀ ਲੁੱਟਿਆ ਜਾਊ।
ਬਿਲਕੁਲ ਬਿਲਕੁਲ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਇਹ ਸਟਾਫ ਦਾ, ਸਾਰੇ ਦਾ, ਚੇਅਰਮੈਨ ਸਾਹਿਬ ਦਾ ਵੀ, ਵੀ ਇਹ ਲੁੱਟ ਬੰਦ ਹੋਣੀ ਚਾਹੀਦੀ ਹੈ ਜੀ।
ਧੰਨਵਾਦ।
ਮਤਲਬ ਜਿਹੜੇ ਆੜ੍ਹਤੀਏ ਵੱਧ ਤੋਲਦੇ ਨੇ ਉਹਨਾਂ ਤੇ ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਜਾਂ ਤਾਂ ਸਾਨੂੰ ਉਹ ਕਣਕ ਦਾ ਚੈੱਕ ਦਿੱਤਾ ਜਾਵੇ, ਨਹੀਂ ਉਹ ਤੋਲਣੋਂ ਹਟਣ, ਉਹਨਾਂ ਦਾ ਲਾਇਸੈਂਸ ਕੈਂਸਲ ਹੋ ਜੇ।
Very good.
ਮਿਲੂਗਾ ਜੀ, ਮਿਲੂਗਾ, ਤੁਹਾਨੂੰ ਮੁਆਵਜ਼ਾ ਮਿਲੂਗਾ।
ਕਿਸਾਨਾਂ ਦਾ ਕਹਿਣਾ ਹੈ ਵੀ ਜਿਹੜੇ ਨੁਕਸਾਨ ਵੱਧ ਤੋਲਦੇ ਨੇ ਆੜ੍ਹਤੀਏ, ਉਹਦੀ ਨੁਕਸਾਈ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਔਰ ਵੱਧ ਤੋਲਣ ਵਾਲੇ ਆੜ੍ਹਤੀਆਂ ਦਾ ਜਿਹੜਾ ਲਾਇਸੈਂਸ ਆ ਉਹ ਕੈਂਸਲ ਕੀਤਾ ਜਾਵੇ। ਬੱਲਮਗੜ੍ਹ ਦੀ ਅਨਾਜ ਮੰਡੀ ਦੇ ਵਿੱਚ ਅਸੀਂ ਪਹੁੰਚੇ ਹਾਂ, ਇੱਥੇ ਆ ਕੇ ਚੈੱਕ ਕੀਤਾ ਦੋ ਕਿਲੋ ਤੋਂ ਜ਼ਿਆਦਾ ਵਜਨ ਆ ਜਿਹੜਾ ਪੰਜਾਹ ਕਿਲੋ ਵਾਲਾ ਜਿਹੜਾ ਆਹ ਗੱਟਾ ਇਹਦੇ ਵਿੱਚ ਦੋ ਕਿੱਲੋ ਤੋਂ ਉੱਤੇ ਵੱਧ ਹੈ। ਕਿਸਾਨਾਂ ਦੀ ਸਰੇਆਮ ਹੈ ਜਿਹੜੀ ਲੁੱਟ ਹੋ ਰਹੀ ਹੈ। ਸਾਡੇ ਨਾਲ ਚੇਅਰਮੈਨ ਨੇ ਰਾਜਵਿੰਦਰ ਸਿੰਘ ਰਾਜ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚੇਅਰਮੈਨ ਸਾਹਿਬ, ਐਡੀ ਕਿਸਾਨਾਂ ਦੀ ਲੁੱਟ?
ਇਹ ਬਹੁਤ ਵੱਡੀ ਲੁੱਟ ਹੋ ਰਹੀ ਸੀ। ਮੈਂ ਆ ਕੇ ਅਚਨਚੇਤ ਇਹ ਦੌਰਾ ਕਰਿਆ, ਮੈਂ ਆ ਕੇ ਕੰਡੇ ਚੈੱਕ ਕਰੇ ਨੇ ਜੀ, ਇੱਕ ਕਿਲੋ ਨੌ ਸੌ ਗ੍ਰਾਮ ਵੱਧ ਪਾਈ ਗਈ ਹੈ ਜੀ ਬੋਰੀ। ਇਹ ਸਰਪੰਚ ਸਾਹਿਬ ਨੇ ਇਸ ਬਲਮਗੜ੍ਹ ਦੇ ਪਿੰਡ ਮੇਰੇ ਨਾਲ ਨੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਮੈਂ ਵਜਨ ਕਰਿਆ। ਆ ਸਾਰੇ ਕਿਸਾਨ ਵੀਰ ਨੇ ਨਾਲ ਖੜੇ ਨੇ, ਇਹਨਾਂ ਦੀ ਹਾਜ਼ਰੀ 'ਚ ਕੀਤਾ ਵਜਨ ਕਰਿਆ ਔਰ ਆੜ੍ਹਤੀ ਦੇ ਤੋਲੇ ਨੇ ਕੰਡੇ ਦੇ ਬੱਟੇ ਰੱਖੇ ਨੇ ਔਰ ਬੋਰੀ ਧਰੀ ਹੈ ਜੀ ਬਕਾਇਦਾ। ਮੈਂ ਸਾਹਮਣੇ ਖੜਾ, ਮੈਂ ਵਜਨ ਚੈੱਕ ਕਰਿਆ, ਮੈਂ ਸਖਤ ਹਦਾਇਤਾਂ ਕਰੀਆਂ ਨੇ, ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਨੇ ਜੀ। ਇਹਨਾਂ ਨੂੰ ਕੋਈ ਲਿਹਾਜ਼ ਨਹੀਂ, ਕੋਈ ਇਹਨਾਂ ਨੂੰ ਛੋਟ ਨਹੀਂ ਇਹਦੇ ਵਿੱਚ ਮਿਲਣੀ ਜੀ। ਸਖਤ ਕਾਰਵਾਈ ਹੋਊਗੀ। ਜਿਹੜੇ ਕਿ ਵੀ ਕਿਸਾਨ ਦੀ ਵੱਧ ਨੁਕਸਾਨ ਹੋਇਆ, ਜੋਕੀ ਗਈ ਹੈ, ਉਹਨੂੰ ਚੈੱਕ ਦਿੱਤਾ ਜਾਊ ਜੀ ਉਹਨਾਂ ਬਣਦੀ। ਸਾਨੂੰ ਉਹ ਕਿਸਾਨ ਵੀਰ ਐਂ ਜ਼ਰੂਰ ਹੋ ਜੇ ਦੱਸਦੇ ਮੇਰੇ ਕਿੰਨੇ ਗੱਟੇ ਭਰੇ ਨੇ, ਉਹ ਸਾਨੂੰ ਜ਼ਰੂਰ ਦੱਸਦੇ। ਮੇਰੇ ਅਧਿਕਾਰੀ ਨੂੰ ਉਨੇ ਅਸੀਂ ਲਿਖ ਲਿਖੇ ਜਾਣਗੇ, ਉਨੇ ਵੱਧ ਉਹਨੂੰ ਉਨੀ ਪੇਮੈਂਟ ਕੀਤੀ ਜਾਊਗੀ। ਔਰ ਸਖਤ ਆਦੇਸ਼ ਨੇ, ਕਾਰਵਾਈ ਕਰੋ ਜੀ, ਇਹਦਾ ਲਾਇਸੈਂਸ ਕੈਂਸਲ ਕਰੋ ਨਾਲ ਦੀ ਨਾਲ। ਕੋਈ ਲਿਹਾਜ਼ ਨਹੀਂ, ਕੋਈ ਕਿਸਮ ਦਾ ਉਹ ਨਹੀਂ। ਇਹ ਕਿਸਾਨ ਵੀਰੋ, ਤੁਸੀਂ ਪਹਿਲਾਂ ਐਂ ਦੱਸੋ, ਕੋਈ ਚੇਅਰਮੈਨ ਆਇਆ ਸੀ ਪਹਿਲਾਂ ਵਜਨ ਚੈੱਕ ਕਰਨ ਕਦੀ? ਅੱਜ ਤੱਕ ਆਇਆ? ਆਇਆ ਨਹੀਂ ਨਾ।
ਕੋਈ ਨਹੀਂ, ਕੋਈ ਚੱਕਰ ਨਹੀਂ।
ਦੱਸੋ ਸਰਪੰਚ ਸਾਹਿਬ, ਤੁਸੀਂ ਆਪਦੀ ਸਟੇਟਮੈਂਟ ਦਿਓ ਇਸ ਮਾਮਲੇ।
ਨਹੀਂ, ਬਿਲਕੁਲ ਪਹਿਲਾਂ ਕੋਈ ਚੱਕਰ ਨਹੀਂ ਆਇਆ।
ਸਰਪੰਚ ਸਾਹਿਬ, ਇਹ ਤੁਹਾਡੇ ਪਿੰਡ ਦੇ ਵਿੱਚ ਅੱਜ ਚੇਅਰਮੈਨ ਸਾਹਿਬ ਮੰਡੀ ਦੇ ਵਿੱਚ ਆਏ ਨੇ, ਦੋ ਦੋ ਕਿਲੋ ਵੱਧ ਜੋਖੇ। ਤੁਹਾਡਾ ਨਾਮ ਦੱਸ ਦਿਓ ਇੱਕ ਤਾਂ ਕੀ ਹੈ? ਇੱਕ ਮਤਲਬ ਇਹ ਇੰਨੀ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ?
ਸੁਰਿੰਦਰ ਸਿੰਘ ਨਾਂ ਜੀ, ਬੱਲਮਗੜ੍ਹ ਪਿੰਡ। ਹਾਂਜੀ, ਇਹ ਜਾਂਚ ਹੋਣੀ ਚਾਹੀਦੀ ਹੈ ਜੀ, ਜਿੰਨਾ ਵੀ ਜੋ ਵੀ ਹੈ। ਚਲੋ ਕਿਸਾਨਾਂ ਨੂੰ ਵਿੱਚ ਆੜ੍ਹਤੀਏ ਦੇ ਦੱਬਣ ਦੀ ਉਹ ਕਰਨਗੇ ਵੀ ਹਾਂ ਤੁਸੀਂ ਨਾ ਬੋਲੋ ਜਾਂ ਅਸੀਂ ਤੁਹਾਡਾ ਕੰਪਰੋਮਾਈਜ਼ ਕਰ ਲੈਂਦੇ ਹਾਂ, ਪਰ ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਬਹੁਤ ਲੁੱਟ ਹੈ, ਦੋ ਦੋ ਕਿਲੋ ਇੱਕ ਇੱਕ ਬੋਰੀ ਮਗਰ ਜਿਹੜਾ ਹੋ ਰਿਹਾ।
ਹੂੰ ਹਾਂ ਕਰ ਲੈਂਦੇ। ਸਰਪੰਚ ਸਾਹਿਬ ਨੇ ਬਿਆਨ ਦਿੱਤਾ, ਸਰਪੰਚ ਸਾਹਿਬ ਦਾ ਕਹਿਣਾ ਵੀ ਜਿਹੜੀ ਇਹ ਲੁੱਟ ਹੋ ਰਹੀ ਹੈ ਇਹਦੀ ਨਿਰਪੱਖ ਜਾਂਚ ਕਰਕੇ ਆੜ੍ਹਤੀਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਚੇਅਰਮੈਨ ਰਾਜਵਿੰਦਰ ਸਿੰਘ ਨੇ ਅਧਿਕਾਰੀਆਂ ਨੂੰ ਆਦੇਸ਼ ਦੇ ਦਿੱਤੇ ਨੇ ਵੀ ਇਸ ਆੜ੍ਹਤੀਏ ਦਾ ਲਾਇਸੈਂਸ ਵੀ ਕੈਂਸਲ ਕਰੋ, ਜਿਹੜੀ ਹੋਰ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਵੇ। ਕੈਮਰਾਮੈਨ ਕਰਨਵੀਰ ਦੇ ਨਾਲ ਦਰਸ਼ਨ ਸਿੰਘ ਖੇੜੀ, Sherpur ਤੋਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।